ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਰਾਜ ਸਿੰਘ, ਤੁਸੀਂ ਦੇਖ ਰਹੇ ਹੋ Ajit Web TV। ਇੱਕ ਬੜੀ ਦੁਖਦਾਇਕ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਹਰਿਆਣਾ ਦੇ ਕੈਂਥਲ ਦੇ ਵਿੱਚ ਸੁਖਵਿੰਦਰ ਸਿੰਘ ਨਾਮ ਦੇ ਵਿਅਕਤੀ ਉੱਪਰ ਜਿਹੜਾ ਹਮਲਾ ਕੀਤਾ ਗਿਆ, ਉਸ ਨੂੰ ਉਗਰਵਾਦੀ ਕਹਿ ਕੇ ਉਸ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ ਕੀਤਾ ਗਿਆ ਔਰ ਲਾਗੋਂ ਗੁਜ਼ਰਦੇ ਹੋਏ ਕੁਝ ਰਾਹਗੀਰਾਂ ਵੱਲੋਂ ਜਿਹੜਾ ਉਸ ਦੀ ਜਾਨ ਬਚਾਈ ਗਈ ਹੈ। ਔਰ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਇਹ ਹਮਲਾ ਹੋਇਆ ਹੈ, ਕਿਤੇ ਨਾ ਕਿਤੇ ਜਿਹੜਾ Kangana Ranaut ਦੇ ਦਿੱਤੇ ਹੋਏ ਬਿਆਨ ਦੇ ਨਾਲ ਜੁੜਦਾ ਹੈ, ਕਿਉਂਕਿ Kangana Ranaut ਵੱਲੋਂ ਜਿਹੜਾ ਬੀਤੇ ਸਮੇਂ 'ਚ ਇੱਕ ਬਿਆਨ ਦਿੱਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਉਗਰਵਾਦ ਫੈਲ ਰਿਹਾ, ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ। ਸੋ ਜਿਹੜਾ ਹਮਲਾ ਉਸ ਦੇ ਬਿਆਨ ਦੇ ਨਾਲ ਕਿਤੇ ਨਾ ਕਿਤੇ ਜੁੜਿਆ ਨਜ਼ਰ ਆ ਰਿਹਾ। ਔਰ ਅਰਸ਼ਦੀਪ ਦਾ ਕਹਿਣਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਉਹ ਹਮੇਸ਼ਾ ਸੁਖਵਿੰਦਰ ਸਿੰਘ ਦੇ ਨਾਲ ਖੜਾ ਹੈ ਔਰ ਜੋ ਵੀ ਉਹਨੂੰ ਹੈਲਪ ਚਾਹੀਦੀ ਹੈ, ਮਦਦ ਚਾਹੀਦੀ ਹੈ, ਉਹ ਕੀਤੀ ਜਾਊਗੀ। ਸੋ ਇਸ ਦੇ ਨਾਲ ਹੀ ਇਸ ਦੇ ਉੱਪਰ ਪ੍ਰਤੀਕਰਮ ਦਿੰਦੇ ਹੋਏ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਆਪਣਾ ਪ੍ਰਤੀਕਰਮ ਦਿੱਤਾ ਗਿਆ। ਸੋ ਇਸ ਦੇ ਨਾਲ ਹੀ ਸਕੱਤਰ ਗੁਰਚਰਨ ਸਿੰਘ ਗਰੇਵਾਲ ਵੱਲੋਂ ਵੀ ਆਪਣਾ ਬਿਆਨ ਦਿੱਤਾ ਗਿਆ। ਆਓ ਇੱਕ ਨਿਗਾਹ ਮਾਰਦੇ ਹਾਂ ਉਹਨਾਂ ਦੇ ਬਿਆਨ ਦੇ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣਾ ਦੇ ਵਿੱਚੋਂ ਬੜੀ ਇੱਕ ਮਾੜੀ ਖਬਰ ਆਈ ਆ। ਇੱਕ ਸੁਖਵਿੰਦਰ ਸਿੰਘ ਨਾਮ ਦਾ ਨੌਜਵਾਨ, ਜਿਹੜਾ ਕਿ ਕਾਰੋਬਾਰੀ ਆ, ਰਾਤ ਨੂੰ ਆਪਣੇ ਕਾਰੋਬਾਰ ਤੋਂ ਵਾਪਸ ਘਰ ਪਰਤ ਰਿਹਾ ਸੀ ਤੇ ਇੱਕ ਫਾਟਕਾਂ ਦੇ ਨੇੜੇ, ਜਿੱਥੇ ਕਿ ਡੀਸੀ ਦਾ ਰੈਜ਼ੀਡੈਂਸ ਆ, ਜਿਹਨੂੰ ਕਿ ਵੀਆਈਪੀ ਏਰੀਆ ਕਿਹਾ ਜਾਂਦਾ, ਉੱਥੇ ਉਸ ਨੂੰ ਘੇਰਿਆ ਜਾਂਦਾ। ਉਸ ਨੂੰ ਖਾਲਿਸਤਾਨੀ ਤੇ ਹੋਰ ਜਿਹੜੀਆਂ ਸਿੱਖ ਦੇ ਨਾਮ ਦੇ ਨਾਲ ਜੁੜੀਆਂ ਕਈ ਗਾਲੀਆਂ ਦਿੱਤੀਆਂ ਜਾਂਦੀਆਂ, ਮਾੜਾ ਚੰਗਾ ਬੋਲਿਆ ਜਾਂਦਾ ਤੇ ਉਸ ਦੇ ਸਿਰ ਦੇ ਵਿੱਚ ਕਾਤਲਾਨਾ ਹਮਲਾ ਕਰਕੇ ਉਹਨੂੰ ਫੱਟੜ ਕਰ ਦਿੱਤਾ ਜਾਂਦਾ। ਤੇ ਉੱਥੋਂ ਦੇ ਉਸ ਮੌਕੇ ਤੇ ਰਾਹਗੀਰ ਆਉਂਦੇ ਆ, ਜਿਹੜੇ ਕਿ ਉਸ ਸਮੇਂ ਤੇ ਉਹ ਛੁਡਾਉਂਦੇ ਆ ਤੇ ਪੁਲਿਸ ਨੂੰ ਉਹ ਜਾਣਕਾਰੀ ਦਿੰਦੇ ਆ। ਤੇ ਉਹਨਾਂ ਦੇ ਦੱਸਣ ਮੁਤਾਬਕ ਜਿਹੜੀ ਆ ਕਿ ਇਹ ਦੋ ਲੋਕ ਜਿਹੜੇ ਕਹਿ ਰਹੇ ਸੀ ਕਿ ਅਸੀਂ 84 ਵਾਲਾ ਦੌਰ ਜਿਹੜਾ ਵਾ ਫਿਰ ਇੱਥੇ ਲੈ ਕੇ ਆਵਾਂਗੇ। ਬਹੁਤ ਮਾੜੀ ਖਬਰ ਹੈ, ਚੈਨਲ ਰਾਹੀਂ ਵੀ ਪਤਾ ਲੱਗੀ ਹੈ ਤੇ ਸਾਡੀ ਇਨਕੁਆਇਰੀ ਰਾਹੀਂ ਵੀ ਪਤਾ ਲੱਗੀ ਆ। ਸੋ ਬਹੁਤ ਮੰਦਭਾਗੀ ਆ, ਇਸ ਗੱਲ ਤੇ ਫਿਕਰ ਕਰਨਾ ਚਾਹੀਦਾ, ਕਿਉਂਕਿ ਨਾਗਰਿਕ ਭਾਵੇਂ ਕੋਈ ਵੀ ਹੋਵੇ, ਪਰ ਖਾਸ ਤੌਰ ਤੇ ਸਿੱਖ ਆ ਜਿਹੜੇ, ਜਿਨ੍ਹਾਂ ਦੇ ਨਾਲ ਇਸ ਦੇਸ਼ ਦੇ ਅੰਦਰ ਵੱਡਾ ਵਿਤਕਰਾ ਜਿਹੜਾ ਸ਼ੁਰੂ ਹੋਇਆ, ਪਹਿਲਾਂ ਕਾਂਗਰਸ ਵੱਲੋਂ ਹੁੰਦਾ ਸੀ, ਹੁਣ ਅਸੀਂ ਦੇਖ ਰਹੇ ਹਾਂ ਕਿ ਮੋਦੀ ਸਰਕਾਰ ਦੇ ਵੇਲੇ ਤੋਂ ਬਾਅਦ ਪਿਛਲੇ ਕੁਝ ਸਾਲਾਂ ਤੋਂ ਇਹ ਜਿਹੜੀ ਹੈ ਗੱਲ ਜਿਹੜੀ ਹੈ ਦੇਸ਼ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਉਹਦਾ ਕਾਰਨ ਹੈ ਕਿ ਜਿਹੜਾ ਰਵੱਈਆ, ਜਿਹੜੀ ਮਾਨਸਿਕਤਾ ਸਰਕਾਰ ਦੀ, ਉਹ ਸਿੱਖ ਵਿਰੋਧੀ ਹੈ। ਤੇ ਖਾਸ ਤੌਰ ਤੇ ਹਰਿਆਣਾ ਦੇ ਅੰਦਰ ਪਿਛਲੇ ਦਿਨਾਂ 'ਚ ਜਦੋਂ ਕਿ ਕਿਸਾਨ ਮੋਰਚੇ ਦਾ ਮਾਮਲਾ ਆਉਂਦਾ ਤੇ ਕਿਵੇਂ ਜਿਹੜੀ ਹੈ ਰਾਜਸਥਾਨ ਦੀ ਜਿਹੜੀ ਪੁਲਿਸ ਹੈ, ਉਹ ਕਿੱਦਾਂ ਬੰਬ ਤੇ ਗੋਲਿਆਂ ਨਾਲ ਜਿਹੜੇ ਆ ਵਾਰ ਕਰਦੀ ਆ, ਉਹਨਾਂ ਨੂੰ ਚੁੱਕ ਕੇ ਲੈ ਜਾਂਦੀ ਆ, ਉਹਨਾਂ ਦੇ ਸਾਜ਼ ਸਮਾਨ ਤੋੜਦੀ ਆ, ਬਹੁਤ ਮਾੜਾ ਵਰਤਾਰਾ ਕਰਦੀ ਆ। ਤੇ ਹਰਿਆਣੇ ਦੇ ਵਿੱਚ ਕਿਸਾਨ ਜਿਹੜੇ ਆਗੂ ਆ, ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਂਦਾ, ਤਸ਼ੱਦਦ ਕੀਤਾ ਜਾਂਦਾ, ਡਰਾ ਧਮਕਾਇਆ ਜਾਂਦਾ। ਇਹਦੇ ਨਾਲ ਜਿਹੜਾ ਮਾਹੌਲ ਹੈ ਹਰਿਆਣੇ ਦੇ ਵਿੱਚ ਜਾਂ ਉਹਦੇ ਆਲੇ ਦੁਆਲੇ ਅਸਰ ਕਰਦਾ, ਉਹ ਬਹੁਤ ਮਾੜਾ। ਸਿੱਖਾਂ ਤੇ ਇਸ ਤਰ੍ਹਾਂ ਦਾ ਜਿਹੜਾ ਵਾਰ ਹੋ ਰਿਹਾ, ਇਸ ਗੱਲ ਲਈ ਜਿੱਥੇ ਸਿੱਖ ਫਿਕਰਮੰਦ ਆ, ਉੱਥੇ ਮਾਨਵਤਾ ਦੀ ਗੱਲ ਕਰਨ ਵਾਲੇ ਲੋਕ ਬਹੁਤ ਜ਼ਿਆਦਾ ਫਿਕਰਮੰਦ ਆ। ਸੋ ਅਸੀਂ ਇਸ ਗੱਲ ਤੋਂ ਦੇਖ ਰਹੇ ਹਾਂ ਕਿ ਜਿਹੜਾ ਜਿਹੋ ਜਿਹਾ ਰਾਜਾ ਹੁੰਦਾ, ਉਸੀ ਪਰਜਾ ਹੁੰਦੀ ਆ। ਸੋ ਮੋਦੀ ਸਾਹਿਬ ਤੇ ਦੇ ਜਿਹੜੀ ਖੱਟੜ ਸਰਕਾਰ ਆ, ਇਹਦੇ ਵੱਲੋਂ ਜਿਹੜਾ ਰਵੱਈਆ ਅਪਣਾਇਆ ਗਿਆ ਸੀ, ਉਹਦੇ ਇਹ ਨਤੀਜੇ ਆ ਰਹੇ ਨੇ, ਜਿਹੜੇ ਕਿ ਬਹੁਤ ਮੰਦਭਾਗੇ ਨੇ। ਦੇਸ਼ ਦੇ ਅੰਦਰ ਘੱਟ ਗਿਣਤੀਆਂ ਜਿੱਥੇ ਪਹਿਲਾਂ ਹੀ ਸਹਿਮ ਤੇ ਡਰ ਦੇ ਵਿੱਚ ਰਹਿ ਰਹੀਆਂ, ਪਰ ਗੱਲ ਕੀ ਆ, ਉਹਦਾ ਕਾਰਨ ਇਹ ਆ ਕਿ ਇਸ ਦਾ ਜਦੋਂ ਜਵਾਬ ਆਉਂਦਾ ਤੇ ਫਿਰ ਇਹ ਵੱਖਵਾਦ ਤੇ ਅੱਤਵਾਦ ਦੀ ਗੱਲ ਕੀਤੀ ਜਾਂਦੀ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਇਸ ਮਾਮਲੇ ਨੂੰ ਲਿਆ ਗਿਆ ਤੇ ਸਾਡੇ ਜਿਹੜੇ ਮੁੱਖ ਸਕੱਤਰ ਪ੍ਰਤਾਪ ਸਿੰਘ ਜੀ ਆ, ਉਹਨਾਂ ਨੇ ਈਮੇਲ ਰਾਹੀਂ ਤੁਰੰਤ ਜਿਹੜਾ ਉੱਥੋਂ ਦੇ ਜਿਹੜੇ ਪੁਲਿਸ ਅਧਿਕਾਰੀ ਆ, ਉਹਨਾਂ ਨੂੰ ਇਸ ਗੱਲ ਬਾਰੇ ਚੇਤਾਇਆ ਵਾ ਕਿ ਇਸ ਮਸਲੇ ਦਾ ਹੱਲ ਜਲਦੀ ਕੀਤਾ ਜਾਵੇ, ਜਿਹੜੇ ਦੋਸ਼ੀ ਆ ਤੁਰੰਤ ਫੜੇ ਜਾਣ, ਨਹੀਂ ਤਾਂ ਇਸ ਦੇ ਖਿਲਾਫ ਜਿਹੜਾ ਸਿੱਖ ਆਵਾਮ ਆ ਵੱਡੀ ਪੱਧਰ ਤੇ ਇਸ ਦੇ ਖਿਲਾਫ ਰੋਸ ਦਰਜ ਕਰਾਏਗਾ। ਕਿਉਂਕਿ ਵੈਸੇ ਵੀ ਮੈਂ ਕਹਿ ਦੇਵਾਂ, ਰਾਜਨੀਤਿਕ ਤੌਰ ਤੇ ਜੋ ਪਿਛਲੇ ਸਮੇਂ 'ਚ ਸਿੱਖਾਂ ਦੇ ਨਾਲ ਵਿਤਕਰਾ ਹੋਇਆ, ਸ਼੍ਰੋਮਣੀ ਕਮੇਟੀ ਨੂੰ ਤੋੜਿਆ ਗਿਆ, ਉਸ ਗੱਲ ਦਾ ਖਮਿਆਜਾ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਭੁਗਤ ਚੁੱਕੀ ਆ। ਸੋ ਅਸੀਂ ਦੇਖ ਰਹੇ ਹਾਂ ਕਿ ਆਉਣ ਵਾਲੀਆਂ ਚੋਣਾਂ ਜਿਹੜੀਆਂ, ਉਦੋਂ ਵੀ ਇਸ ਗੱਲ ਦਾ ਵੱਡਾ ਅਸਰ ਦਿਖਾਈ ਦੇਵੇਗਾ। ਸੋ ਇਹ ਗੱਲ ਬੀਜੇਪੀ ਨੂੰ ਸਮਝ ਲੈਣੀ ਚਾਹੀਦੀ ਹੈ ਤੇ ਆਪਣੀ ਬਣਦੀ ਜ਼ਿੰਮੇਵਾਰੀ ਹਰਿਆਣਾ ਦੇ ਮੁੱਖ ਮੰਤਰੀ ਨੂੰ ਨਿਭਾਉਣੀ ਚਾਹੀਦੀ ਆ, ਕਿਉਂਕਿ ਇੱਕ ਨਾਗਰਿਕ ਤੇ ਇੱਕ ਸਿੱਖ ਹੋਣ ਦੇ ਨਾਤੇ ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਬਹੁਤ ਵੱਡਾ ਰੋਲ ਅਦਾ ਕੀਤਾ। ਸੋ ਇਸ ਗੱਲ ਲਈ ਸ਼੍ਰੋਮਣੀ ਕਮੇਟੀ ਪੂਰਨ ਤੌਰ ਤੇ ਗੰਭੀਰ ਹੈ ਤੇ ਇਸ ਦੇ ਮਾਮਲੇ ਨੂੰ ਅੱਗੇ ਤੱਕ ਲੈ ਕੇ ਜਾਏਗੀ।